ਹੈਲੋ। ਪਿੱਛੇ ਜਾ।
ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ। ਮੁੱਲ ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ, ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ, ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ। ਮੇਰਾ ਨਾਮ ਸੁਭਾਗਾ, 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 ਮੇਰਾ ਨਾਮ ਸੁਭਾਗਾ। ਤੇਰੇ ਲਾਲੇ ਕਾ ਚਤੁਰਾਈ, ਤੇਰੇ ਲਾਲੇ ਕਾ ਚਤੁਰਾਈ, ਤੇਰੇ ਲਾਲੇ ਕਾ ਚਤੁਰਾਈ, ਤੇਰੇ ਲਾਲੇ ਕਾ ਚਤੁਰਾਈ। ਸਾਹਿਬ ਕਾ ਹੁਕਮ ਨ ਕਰਨਾ ਜਾਈ, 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 ਹੁਕਮ ਨ ਕਰਨਾ ਜਾਈ, ਸਾਹਿਬ ਕਾ ਹੁਕਮ ਨ ਕਰਨਾ ਜਾਈ। ਮਾਲਾ ਲਿਪਿਓ ਲਾਲਾ ਮੇਰਾ, ਮਾਲਾ ਲਿਪਿਓ ਲਾਲਾ ਮੇਰਾ, ਮਾਲਾ ਲਿਪਿਓ ਲਾਲਾ ਮੇਰਾ, ਮਾਲਾ ਲਿਪਿਓ ਲਾਲਾ ਮੇਰਾ। ਓ ਲਾਲੇ ਕਾ ਜਾਇਆ, ਲਾਲੇ ਕਾ ਜਾਇਆ, ਲਾਲੇ ਕਾ ਜਾਇਆ, ਲਾਲੇ ਕਾ ਜਾਇਆ, ਓ ਲਾਲੇ ਕਾ ਜਾਇਆ, ਲਾਲੇ ਕਾ ਜਾਇਆ, ਲਾਲੇ ਕਾ ਜਾਇਆ, ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੇ, ਲਾਲੀ ਨਾਚੈ ਲਾਲਾ ਗਾਵੇ, ਨਾਚੈ ਲਾਲਾ ਗਾਵੇ, ਲਾਲੀ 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 ਨਾਚੈ ਲਾਲਾ ਗਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰੋਜ਼ਪੁਰ ਵਿੱਚ ਖਾਲਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਪੰਜ ਤਰੀਕ ਨੂੰ ਆ ਰਿਹਾ ਹੈ, ਪੰਜ ਨਵੰਬਰ ਨੂੰ। ਸੋ ਉਸ ਉਪਲਕਸ਼ ਵਿੱਚ ਅੱਜ ਦੋ ਤਰੀਕ ਨਗਰ ਕੀਰਤਨ ਸਜਾਏ ਗਏ ਹਨ, ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਨਿਕਲ ਰਹੇ ਹਨ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਜੀਟੀ ਰੋਡ ਹੁੰਦਿਆਂ ਮੇਨ ਬਾਜ਼ਾਰ, ਮੇਨ ਬਾਜ਼ਾਰ ਤੋਂ ਆਜ਼ਾਦ ਚੌਂਕ, ਆਜ਼ਾਦ ਚੌਂਕ ਤੋਂ ਫਿਰ ਵਾਪਸ ਖਾਲਸਾ ਗੁਰਦੁਆਰਾ ਪੁੱਜੇਗਾ। ਔਰ ਇਸ ਉਪਲਕਸ਼ ਵਿੱਚ ਕੱਲ੍ਹ ਤਿੰਨ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਅਖੰਡ ਪਾਠ ਸਾਹਿਬ ਰਖਵਾਏ ਜਾਣਗੇ ਔਰ ਇਸ ਦੇ ਭੋਗ ਪੰਜ ਤਰੀਕ ਨੂੰ ਮਨਾਏ ਜਾਣਗੇ, ਜੋ ਕਿ ਸਾਰਾ ਹੀ ਅ, ਹਿੰਦੁਸਤਾਨ, ਸਾਰਾ ਹੀ ਭਾਰਤ, ਸਾਰੇ ਵਿਸ਼ਵ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਿਹਾ ਹੈ। ਸੋ ਉਹਨਾਂ ਦਾ ਜਿਹੜਾ ਫਲਸਫਾ ਸੀਗਾ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ, ਇਸ ਉੱਪਰ ਹੀ ਦੁਨੀਆ ਨੂੰ ਕੰਮ ਕਰਨਾ ਚਾਹੀਦਾ ਹੈ। ਸੋ ਦਰਬਾਰ ਸਾਹਿਬ ਤੋਂ ਰਾਗੀ ਸਿੰਘ ਕਥਾਵਾਚਕ ਆ ਰਹੇ ਹਨ, ਜੋ ਕਿ ਗੁਰੂ ਜਸ ਗਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰੀਆਂ ਹੀ ਸੰਗਤਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਗੁਰੂ ਜਸ ਗਾਇਨ ਕਰੋ ਅਤੇ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।